ਇਹ ਨਾ ਖੜੀਆਂ ਤੇ ਆਪਣੇ ਦਰਬਾਰੇ ਦੀ ਪੋਤੀ ਲੱਗੀ ਹੈ ਉੱਥੇ, ਤੇ ਉਹਨੂੰ ਤੇਰੀ ਆਂਟੀ ਦੇ ਲੀੜੇ ਫੜਾਤੇ।
ਹੂੰ ਅੱਛਾ, ਠੀਕ ਆ।
ਫੋਟੋ ਖਿੱਚਦਾ, ਖਿੱਚ ਲੈ,
ਹਾਂ, ਫੋਟੋ ਖਿੱਚ ਲੈ।
ਖਿੱਚ ਲੈ ਭਾਈ,
ਹੋਰ ਮੈਂ ਪਾ ਦਾਂਗੇ ਸਾਰੇ, ਫਿਰ ਉਧਰ ਸਾਰੇ ਜਾਊਗੀ ਤੇਰੀ ਫੋਟੋ।
ਸਾਰੇ ਜਾਊਗੀ।
ਹਾਂ, ਸਾਰੇ ਕਿਤੇ।
ਪਰ ਤੇਰੀ ਭੂਆ ਵਰਗੇ ਨਾ ਭੇਜ, ਮੈਨੂੰ ਲਾਣੀ ਆ ਆਖਣੀਆਂ ਤੜਕੇ ਪ- ਤੁਰੀ ਫਿਰਦੇ ਪਿੰਡ।
ਕਿਉਂ ਕਿਉਂ?
ਹੋਰ ਵੀਰਾ ਤਾਂ ਮੇਰੇ ਗੁੱਟ ਪੱਟ ਦੂਗੀ।
ਠੀਕ ਆ।
ਆਖੂਗੀ ਤੇ ਸਰਦਾ ਨੀ ਤੜਕੇ ਜਾਨੀ ਆ।
ਹੂੰ, ਨਹੀਂ ਸਹੀ ਗੱਲ ਆ ਮਾਂ, ਇਹ ਤਾਂ ਅਸੀਂ ਵੀ ਲੜਦੇ ਆ ਵੀ ਤੂੰ ਬਹਿੰਦੀ ਨਹੀਂ ਕਿਤੇ ਇੱਥੇ, ਤੂੰ ਵੀ ਠੰਡ ਹੈਗੀ ਆ, ਹੁਣ ਤਾਂ ਬਹਿ ਜਾ ਕਰ ਰਜਾਈ 'ਚ ਤੂੰ ਵਧੀਆ ਹੈਂ ਹਟ। ਹਾਂ ਬਸ ਠੀਕ ਆ, ਹੋ ਗਈ ਫੋਟੋ।
ਹੋਰ ਤੇਰੀ ਭੂਆ ਵਰਗੇ ਨਾ ਭੇਜੀ, ਨਾ ਗਾਗੀ ਨਾ ਭੇਜੀ, ਚੰਗਾ।
ਹੂੰ ਹਾਂ ਹਾਂ, ਠੀਕ ਆ,
ਹੋਰ ਮੈਂ ਉਹ ਮੈਨੂੰ ਲੜੂਗੀ, ਆਖੂਗੀ ਤੂੰ ਆ ਸਵੇਰ ਪਿੰਡ ਫਿਰਦੀ ਆ।
ਠੀਕ ਆ। ਹੂੰ
ਆ ਕੀ ਕਰਾਂ ਪੁੱਤ?
ਹੈਂ ਗੋਸ਼ੇ ਤੁਹਾਨੂੰ ਅੱਜ ਤੁਹਾਨੂੰ ਦਿਖਾਉਣਾ ਬੰਦਾ, ਗੋਸ਼ਾ ਸਾਨੂੰ ਮਿਲਣ ਆਇਆ ਹੈਗਾ DON TEAM ਨੂੰ ਸਾਡੀ। ਹੈਂ ਬੰਦਾ ਸਾਨੂੰ ਮਿਲਣ ਆਇਆ ਹੈਗਾ। ਮਿੱਤਰੋ, ਅੱਜ ਆਪਾਂ ਬਣਾਉਣੇ ਆ ਫੋਟੋ ਗੋਸ਼ੇ ਦੀ, ਉਹ ਫੋਟੋਗ੍ਰਾਫੀ ਕਰਦੇ ਆ, ਪ੍ਰੀ ਵੈਡਿੰਗ ਸ਼ੂਟ ਕਰਦੇ ਆ। ਗੋਸ਼ੇ ਹਾਂ ਇੱਥੇ ਖੜੇ, ਪਿੱਛੋਂ ਜਾ, ਪਿੱਛੋਂ ਜਾ, ਕੁੱਤਾ ਆ ਗਿਆ ਇੱਧਰ, ਦੀਪੂ ਆ ਗਿਆ ਆਪਣਾ।
ਮੈਂ ਤਾਂ ਵੀਡੀਓ ਬਣਾਉਣ ਲੱਗ ਗਿਆ।
ਉਹ ਵੀਡੀਓ ਆ ਫੇਰ ਹੀ ਬਣ, ਫਿਰ ਤੇਰੇ ਸ਼ੂਟ ਕਰਨਾ ਪ੍ਰੀ ਵੈਡਿੰਗ ਤੇਰੀ ਸ਼ੂਟ। ਤੇ ਅੱਜ ਗੋਸ਼ਾ ਕਹਿੰਦਾ ਮੇਰੀ ਪ੍ਰੀ ਵੈਡਿੰਗ ਸ਼ੂਟ ਕਰ ਦੇ ਵੀ ਆ ਵੀ ਇਕੱਲੇ ਦੀ ਬਣਾ ਦੇ। ਤੇ ਗੋਸ਼ਾ ਹੋ ਗਿਆ ਤਿਆਰ, ਆਪਾਂ ਨੂੰ ਮਿਲਣ ਆਇਆ ਸੀਗਾ ਗੋਸ਼ਾ। ਹਾਏ ਕਰਦੇ ਸਾਰਿਆਂ ਨੂੰ।
ਹਾਏ,
ਤੇ ਕਹਿ ਹੋ ਕਿਵੇਂ ਲੱਗਿਆ ਤੈਨੂੰ ਇੱਥੇ ਆ ਕੇ, ਹੈ ਦੱਸ ਦੇ।
ਵਧੀਆ ਲੱਗਾ।
ਤੇ ਕਹਿ ਸ- ਕੌਣ ਆ ਵੀ ਮੈਂ ਤੇ ਆਪਣੀ ਯਾਰੀ ਸਾਰੀ ਦੱਸ ਦੇ ਵੀ ਕੌਣ ਕਿਵੇਂ ਸਿਸਟਮ ਆ, ਦੱਸ ਦੇ ਫਿਰ। ਸੰਗਦਾ ਥੋੜ੍ਹਾ ਜਿਹਾ ਬੰਦਾ, ਥੋੜ੍ਹਾ ਜਿਹਾ ਬੰਦਾ ਇਹ ਸੰਗਦਾ ਜੀ ਥੋੜ੍ਹਾ ਜਿਹਾ ਬੰਦਾ। ਤੇ ਊਂ ਆਪਣੀ ਇਹ ਯਾਰੀ ਸਾਰਿਆਂ ਨਾਲੋਂ ਵੱਧ ਇਹ ਬੰਦੇ ਨਾਲ ਆ, ਠੀਕ ਹੈ। ਤੇ ਆਪਣਾ ਯਾਰ ਬੇਲੀ ਸਾਰਿਆਂ ਨਾਲੋਂ ਵੀ ਭਰਾ ਹੀ ਆ ਇੱਕ ਤਰ੍ਹਾਂ ਦਾ, ਤੂੰ ਭਰਾ ਤੋਂ ਵੀ ਵੱਧ ਕੇ ਗੋਸ਼ਾ ਆਪਣੇ ਨਾਲ। ਮਿੱਤਰੋ, ਆ ਆਪਣੇ ਯਾਰ ਬੇਲੀ ਦੀ ਹੋ ਗਈ ਫੋਟੋ ਸ਼ੂਟ ਗੋਸ਼ੇ ਦੀ। ਗੋਸ਼ੇ ਹੈ ਕਰਦੇ ਬਾਏ, ਓਕੇ ਬਾਈ ਜੀ
ਕਰਤਾ ਇਹ ਵੀ ਇਨਕਮ ਜ਼ਿਆਦਾ ਹੋਊ ਸਾਡੀ ਥੋੜ੍ਹੀ ਇਨਕਮ ਇਨਕਮ ਕੋਈ ਨਹੀਂ, ਕੋਈ ਨਹੀਂ,
ਹੈ ਮੈਂ
ਆਇਓ।
ਤੇਲ ਲਿਆਈ।
ਆਵਾਂ ਤੇ ਮੈਂ ਲੈ ਆਉਂਗਾ, ਮੈਂ ਤੇਲ ਤੂੰ ਲੈ ਕੇ ਆਉਂਗਾ, ਨਾਲੇ ਮੈਂ
ਕੋਈ ਨਹੀਂ, ਤੇਲ ਪਿਆ।
ਓਕੇ ਗੋਸ਼ੇ, ਗੋਸ਼ੇ ਨਾਲ ਮੇਰੀ ਯਾਰੀ ਆ ਮਿੱਤਰੋ।
ਲੈ ਕੇ
ਹੂੰ।
ਆਵਾਂ। ਕੰਮ ਹੀ ਨਹੀਂ ਕੀ ਕਰ ਲੋ ਰੋਜ਼ ਯਾਰ।
ਕੋਈ ਨਹੀਂ, ਮਾਰ ਲਈ ਗੇੜਾ।
ਹੋਰ ਬਾਈ, ਹੋਰ ਬਾਈ ਇੱਧਰ ਹਾਏ ਕਰਦੇ ਸਾਰਿਆਂ ਨੂੰ।
ਹੈਲੋ, ਹਾਏ।
ਹੋਰ ਕਿ- ਕਿਵੇਂ ਲੱਗਿਆ ਕਿ ਗੁਰੂ ਕੇ ਆ ਕੇ?
ਵਧੀਆ ਵਧੀਆ ਬਾਈ।
ਠੀਕ ਹੈ।
ਲੱਗਿਆ ਮੇਰਾ ਭਤੀਜਾ ਜੀ ਫੁੱਲ ਪੰਜਾਬ ਚ ਆਏ ਆ ਇਹ ਝੋਟੇ।
ਹੈਂ ਹੂੰ ਕਿਵੇਂ ਵਧੀਆ ਲੱਗਦਾ ਇੱਧਰ ਏਰੀਏ ਚ ਆ ਕੇ?
ਬਹੁਤ ਵਧੀਆ ਲੱਗਦਾ।
ਠੀਕ ਹੈ। ਤਾਂ
ਠੀਕ ਹੈ ਏਰੀਆ।
ਸਾਡੇ ਮੁੰਡੇ ਨੂੰ ਵੀ ਲਵਾ ਦੀ ਚੰਗਾ।
ਤਰੋ ਗੱਲ ਹੋ ਗਈ ਇੱਥੇ, ਇਹਨੂੰ ਲਵਾਉਣੇ ਆ ਰਿਫਾਈਨਰੀ 'ਚ ਜਾਂ ਹਨਾ ਗੋਸ਼ੇ ਕਿ ਫੌਜ 'ਚ ਲਵਾ ਦਈਏ?
ਰਿਫਾਈਨਰੀ ਲਵਾ ਦੇਣਾ।
ਫੌਜ ਚ ਲਵਾਵਾਂਗੇ ਇਹਨੂੰ।
ਫੌਜ 'ਚ ਲਵਾਵਾਂਗੇ। ਜਿਹੜਾ ਇਹਦਾ ਮੰਨ ਕੇ ਚੱਲ ਉਹ ਆ ਵੀ ਸਿਸਟਮ ਇਹਦਾ ਫੌਜ ਵਾਲਾ ਹੀ ਆ।
ਵਧੀਆ ਉਹ ਆ, ਹੁਣ ਤਾਂ ਪੂਰਾ ਵਧੀਆ ਬਣ ਗਿਆ ਗੋਸ਼ਾ ਬਈ।
ਵਿਚੋਲਾ ਮੈਂ ਹੀ ਬਣਨਾ ਤੇਰਾ।
ਸਾਰੀਆਂ ਗੱਲਾਂ ਖੋਲ ਇੱਥੇ ਹੋਈ ਜਾਂਦੀਆਂ, ਵਿਆਹ ਵਾਲੀਆਂ ਵੀ ਹੋ ਗਈਆਂ ਗੱਲਾਂ, ਵਿਆਹ ਵੀ ਵਿਚੋਲਾ ਵੀ।
ਹੁਣ ਮੇਰਾ ਗੱਲ ਖੋਲ ਲਾ। ਜੇ ਵਿਚੋਲਾ ਮੇਰਾ ਰੌਲੀ ਖੜਾ ਮੈਂ ਤੇਰਾ ਜੇ ਬਣੇਗਾ ਵਿਚੋਲਾ, ਮੈਨੂੰ ਕੀ ਪਾਉਂਗਾ ਫਿਰ?
ਹੂੰ ਦੱਸ ਫਿਰ
ਹੁਣ ਪਾ ਦਾਂਗੇ ਤੈਨੂੰ।
ਪਾ ਦਾਂਗੇ ਕੜਾ ਪਾਉਂਗਾ ਫਿਰ
ਹੈ।
ਦੋ ਤੋਲਿਆਂ ਦਾ ਪਾ ਦੂ ਕੜਾ।
ਦੋ ਵਜੇ ਨਾ। ਹਾਂ, ਫਿਰ ਦੋ ਦਾ ਹੱਕ ਵਜੇ ਲੱਗ ਗਿਆ ਤਾਂ ਫਿਰ ਦੋ ਦਾ ਪਾ ਦੂਗਾ ਫਿਰ ਤਾਂ। ਉਹ ਫਿਰ ਇਹ ਤਨਖਾਹ ਵੀ ਹੋ ਜੂਗੀ ਪੰਜਾਹ ਸੱਠ ਹਜ਼ਾਰ ਰੁਪਈਆ ਲੱਗੂਗਾ ਵੀ ਫਿਰ ਪੁਲਿਸ 'ਚ ਚਾਲੀ ਹਜ਼ਾਰ ਰੁਪਈਆ ਲੱਗਦਾ ਪੁਲਿਸ 'ਚ ਮੁਲਾਜ਼ਮ ਲੱਗ ਗਿਆ।
ਹੂੰ ਹੈ ਕੁਛ। ਹਾਂ ਨਹੀਂ, ਗੱਲ ਫਾਈਨਲ ਹੋ ਗਈ ਵਾ ਹੁਣ ਤਾਂ, ਇਹ ਗੱਲ ਕਰਕੇ ਗਏ ਹੁਣ ਪੂਰੀ।
ਚਲੋ ਠੀਕ ਹੈ ਚਾਚਾ ਜੀ ਫਿਰ।
ਜਾਨੇ ਚੰਗਾ, ਜਾ ਜਾ ਛੱਡਿਆ ਫਿਰ ਜਾ ਜਾ।
ਠੀਕ ਹੈ, ਆ ਜਾਓ।
ਚਲੋ।
ਹਾਂ ਇੱਕ ਬਈ ਇੱਕ ਗੱਲ ਉਹ ਹੋ ਗਈ, ਇਹ ਹੁਣ ਗੋਸ਼ਾ ਆਇਆ ਸੀਗਾ ਤੇ ਹੁਣ ਇਹ ਜਾਂਦਾ ਵੀ ਆ ਛੇਤੀ, ਤੇ ਜਦੋਂ ਮੈਂ ਜਾਂਦਾ ਹੁੰਦਾ ਉਦੋਂ ਇਹ ਉਹ ਹੋਣੀ ਕਰਦਾ। ਬਾਹਰਲਾ ਵਿਊ ਦਿਖਾ ਦਈਏ ਬਈ ਸਾਰਿਆਂ ਨੂੰ ਅੰਦਰ ਉਹਨਾਂ ਨੂੰ। ਤੇ ਗੋਸ਼ਾ ਫੋਟੋਆਂ ਚੈੱਕ ਕਰੀ ਜਾਂਦਾ ਜਿਹੜੀਆਂ ਆਪਾਂ ਖਿੱਚੀਆਂ, ਪ੍ਰੀ ਵੈਡਿੰਗ ਸ਼ੂਟ ਕਰਿਆ ਸੀ ਇਹਦਾ ਆਪਾਂ।
ਤੈਨੂੰ ਇੰਨੀ ਆਉਂਦੀਆਂ ਨੀ ਰਿਸਪੈਕਟ ਹੈ ਨਹੀਂ, ਤੂੰ ਫੁੱਦੂ ਜਿਹਾ ਕਰ।
ਓਏ ਆਜੋ ਹੁਣ ਇਹਨੂੰ ਸਾਰਾ ਖੇਤ ਦਿਖਾਉਣੇ ਆ, ਨਾਲੇ ਖੇਤ ਦਿਖਾ ਦਈਏ। ਬੜਾ ਇਹ ਫਣੀ ਬੰਦਾ ਹੈ ਜੀ ਸਾਡੇ ਸਾਡੀ ਇਹ DON TEAM ਨੂੰ ਫੋਲੋ ਵੀ ਕਰਦਾ ਇਹ ਆਪਣੀ ਨੂੰ। ਤੇ ਹੋਰ ਪੂਰਾ ਪੂਰਾ ਅੱਜ ਤਾਂ ਬਲੈਕ ਬਲੈਕ ਹੋਇਆ ਪਿਆ ਕੰਮ, ਆਲ ਬਲੈਕ ਹੈ ਕੰਮ।
ਲਾਉੜੇ ਦੀ।
ਨਵੇਂ ਕੋਟ ਪਾਇਆ ਇਹ ਤਾਂ, ਤੇ ਨਵੇਂ ਬੂਟ ਹਨਾ, ਨਵੀਂ ਪੈਂਟ ਹੈ ਤਾਂ ਪੂਰਾ ਗੱਲਬਾਤ ਪੂਰੀ ਚੇਂਜ ਕਰੀ ਬੈਠਾ ਗੋਸ਼ਾ। ਪਹਿਲਾਂ ਵਾਲਾ ਗੋਸ਼ਾ ਨਹੀਂ ਰਿਹਾ, ਇਹ ਪੂਰਾ ਬਦਲ ਗਿਆ, ਪੂਰੀ ਟੌਰ 'ਚ ਵੀ ਬੰਦੇ 'ਚ ਪੂਰਾ ਉਹ ਹੋ ਗਿਆ ਵੀ ਐਂ ਨਹੀਂ ਵੀ ਕੋਈ ਕਹਿ ਦੂਗਾ ਵੀ ਜਵਾਕ ਆ ਜਾਂ ਹਨਾ। ਤੇ ਗੱਲ ਇਹਦੇ ਨਾਲ ਆਪਾਂ ਸਾਰੀਆਂ ਖੋਲਤੀਆਂ। ਅੱਜ ਫਿਰ ਤੁਸੀਂ ਜਾਂਦੇ ਹੋ ਫਿਰ ਤੁਸੀਂ, ਤੇ ਮੈਕੂ ਨੂੰ ਨਾਲ ਲੈ ਕੇ ਚੱਲੇ ਹੋ?
हाँ। हाँ।
ਮੈਕੂ ਜਾਣਾ ਕਿਵੇਂ ਕਰਨਾ ਹੈ? ਹੈ ਜੀ ਤਾਂ ਕਰਦਾ ਹਨਾ ਜਾਣ ਨੂੰ ਵੀ ਨਾਲ ਹੀ ਚੜ ਜੇ ਗੱਡੀ।
जाना। हाँ।
ਤੇ ਤੂੰ ਨੂਰ ਅੱਜ ਰਹਿ ਫਿਰ ਅੱਜ।
नहीं, मेरा स्कूल का काम पड़ा था ना, इसलिए मैं जा रही हूँ।
ਹਾਂ ਅੱਛਾ, ਵੀ ਸਕੂਲ ਦਾ ਕੰਮ ਪਿਆ ਹੈ।
हम्म।
ਅੱਛਾ, ਟ੍ਰੇਨ ਵੀ ਆਉਣ ਵਾਲੀ ਆ।
हाँ।
ਕਿਵੇਂ ਇੱਥੇ ਕਿਵੇਂ ਲੱਗਿਆ ਤੁਹਾਨੂੰ ਸਟੇਸ਼ਨ ਸੰਗਤ ਦਾ?
ਵਧੀਆ। ਵਧੀਆ।
ਹੂੰ ਠੀਕ।
ਵਧੀਆ।
ਮੈਕੂ ਨੂੰ ਵੀ ਉਹ ਹੋ ਗਿਆ, ਮੈਕੂ ਕਹਿੰਦੀ ਮੈਂ ਵੀ ਨਾਲ ਜਾਣਾ ਗਾ, ਵੀ ਮੈਂ ਇਹਨੂੰ ਇੰਜਨ 'ਤੇ ਬਿਠਾ ਦੇਗੇ, ਇੰਜਨ 'ਤੇ ਬਿਠਾ ਦਿੰਦੇ ਆ ਨਾ ਇਹਨੂੰ।
ਬਿਠਾ ਦੋ। हाँ, बिठा दो।
ਉਧਰ ਪਿੱਛੇ ਭੂਆ ਵੀ ਆ ਗਈ ਹੈ ਨਾ, ਭੂਆ ਵੀ ਆ ਗਏ ਮਿੱਤਰੋ।
हाँ। हम्म। वो सामान खरीद के आ दिया।
ਮੈਕੂ ਆ ਗਈ ਸੰਗਤ, ਕਿੱਦਾਂ ਲੱਗ ਰਿਹਾ ਤੈਨੂੰ ਆ ਕੇ?
बहुत ਵਧੀਆ ਲੱਗ ਰਿਹਾ ਹੈ।
ਨਹੀਂ ਤੇ ਉਹ ਅੱਡਾ ਤੈਨੂੰ ਆਹ ਛੋਟਾ ਨਹੀਂ ਲੱਗ ਰਿਹਾ ਸਟੇਸ਼ਨ ਜਿਹਾ?
छोटा है।
ਛੋਟਾ ਜਿਹਾ ਹੈ ਨਾ ਸੰਗਤ ਦੀ, ਛੋਟਾ ਬਹੁਤ ਹੈ। ਤੇ ਉਹ ਠੰਡ ਕਿੰਨੀ ਕੁ ਆ, ਠੰਡ ਕਿੰਨੀ ਆ ਨੂਰਾ?
बहुत बड़ा है। ਵਾਧੂ।
ਅੱਛਾ ਲੱਗ ਰਹੀ ਹੈ।
बहुत वैसे इतनी ऐ- ऐसे हाथ डाल रहे हम तो।
ਅੱਛਾ
बहुत ही ज्यादा ठंड है।
ਠੀਕ ਆ।
ਮੇਰਾ ਵੀ।